ਪਾਜੀ ਇਹ ਤਾਂ ਹੁਣ ਤੁਹਾਨੂੰ ਕੀ ਦਸੀਏ ਵੀ ਜਿਹੜਾ ਗੰਨਾ ਵਾਣਾ ਇਸ ਸਾਲ ਦੀ ਫਸਲ ਆ ਬੂਰੇ ਦੀ ਮਤਲਬ ਹੁਣ ਗੰਨਾ ਐਂਡ ਤੇ ਪੱਕ ਚੁੱਕਿਆ ਤੇ ਮੰਡੀ ਚ ਆਪਾਂ ਮੇਲ ਚ ਇਹਨੂੰ ਫੁੱਟਣ ਵਾਸਤੇ ਤਿਆਰ ਆ ਜੀ ਕਿਉਂਕਿ ਅਕਤੂਬਰ ਮਹੀਨੇ ਚੋਂ ਵੇਲਣੇ ਸ਼ੁਰੂ ਹੋ ਜਾਂਦੇ ਆ ਉੱਥੇ ਪੀੜਨਾ ਸ਼ੁਰੂ ਕਰਦੇ ਦਸੰਬਰ ਚ ਮਤਲਬ ਦਸੰਬਰ ਦੇ ਵਿੱਚ ਮੇਲਾਂ ਚੱਲ ਪੈਂਦੀਆਂ ਜਿਹੜੀ ਗੰਨੇ ਦੀ ਫਸਲ ਆ ਇਹ ਆਪਾਂ ਵੱਧ ਤੋਂ ਵੱਧ ਇਹਨੂੰ ਅਗਸਤ ਸਤੰਬਰ ਤੱਕ ਪ੍ਰੋਪਰੀ ਨੂੰ ਸੰਭ ਲਈਦਾ ਸਾਰਾ ਕੰਮ ਬਣਾਈਦਾ ਵੀ ਹੋ ਜਾਂਦਾ ਹੁਣ ਤੇ ਬਿਲਕੁਲ ਐਂਡ ਤੇ ਆ ਜੀ ਸਾਰੇ ਖਰਚੇ ਕਰ ਚੁੱਕੇ ਆ ਇੱਕ ਕਿਸਾਨ ਨੂੰ ਇੱਕ ਏਕੜ ਪਾਲਣ ਵਾਸਤੇ 60 ਤੋਂ 70000 ਰੁਪਿਆ ਇੱਕ ਏਕੜ ਤੇ ਲੱਗ ਜਾਂਦਾ ਤੇ ਆਪੇ ਸੋਚ ਲਓ ਜੀ 70000 ਰੁਪਿਆ ਤਾਂ ਅਸੀਂ ਖਰਚ ਚੁੱਕੇ ਆਂ ਫਸਲ ਤੇ ਤੇ ਜੀ ਅਸੀਂ ਇਹਨੂੰ ਹੁਣ ਨਹੀਂ ਕੋਈ ਇਹਦਾ ਹੱਲ ਕੱਢਦੇ ਮਾੜਾ ਮੋਟਾ ਪਾਣੀ ਨਹੀਂ ਕੱਢਦੇ ਜਾਂ ਕੁਝ ਨਹੀਂ ਕਰਦੇ ਸਾਡੇ ਤੇ ਇਹ ਉਮੀਦ ਆ ਵੀ ਜਿਹੜੀ ਸਾਨੂੰ ਬਚਤ ਆਉਣੀ ਉਹ ਖਰਾਬ ਹੋ ਗਈ ਆ ਉਹ ਤੇ ਉਹ ਨਹੀਂ ਸਾਨੂੰ ਪਜਣਾ ਸਾਨੂੰ ਇਹ ਆ ਵੀ ਚਲੋ ਜਿਹੜਾ ਖਰਚਾ ਲੱਗਾ ਉਹੋ ਹੀ ਬਚ ਜੇ ਸਾਡਾ ਸਰ ਪਹਿਲਾਂ ਵੀ ਹੜ ਆਏ ਸੀ ਇੱਥੇ ਤੋਂ ਉਸ ਤੋਂ ਬਾਅਦ ਕਦੋਂ ਕਰਨ ਲੱਗਾਇਆ ਪਾਜੀ 23 ਵਿੱਚ ਪਹਿਲਾਂ ਹੜ ਆਏ ਸੀ 23 ਵਿੱਚ ਤਾਂ ਬਿਲਕੁਲ ਫਸਲ ਟੋਟਲੀ ਡੈਮੇਜ ਹੋ ਤੇ ਮੁੜਕੇ 24 ਤੱਕ ਤੇ ਮਹਾ ਆਪਾਂ ਪੈਲੀਆਂ ਪੂਲੀਆਂ ਆਪਣੀਆਂ ਤਿਆਰ ਕੀਤੀਆਂ ਤੇ ਹੁਣ ਪਹਿਲੀ ਫਸਲ ਆ ਜੀ ਇਹ ਤੇ ਪਹਿਲੀ ਫਸਲ ਹੀ ਅਸੀਂ ਵੱਢਣੀ ਸੀ ਝੱਜਣਾ ਇਥੋਂ ਤੇ ਉਹਦੇ ਵਿੱਚ ਵੀ ਹੁਣ ਫੇਰ ਹੜਾ ਆ ਗਿਆ ਜੀ ਲੱਗਦਾ ਨੀ ਕਿਸਾਨ ਅੱਗੇ ਦੱਬਿਆ ਦਾ ਕੁਝ ਹੋਰ ਦੱਬਿਆ ਗਿਆ ਨਾ ਭਾਜੀ ਉਹ ਤਾਂ ਬਹੁਤ ਵੱਡੀ ਮਾਰ ਆ ਜੀ ਇਹ ਤਾਂ ਕਦੀ ਵੀ ਘਟਾ ਨਹੀਂ ਪੂਰਾ ਹਣਾ ਇੱਕ ਘਰ ਚ ਕੋਈ ਜਿੱਦਾਂ ਕਹਿੰਦੇ ਨਾ ਮੁਖੀ ਉਹ ਬੰਦਾ ਉਹ ਮਰਜੀ ਇਹ ਤਾਂ ਜਾਂ ਕੁਝ ਹੋ ਜੇ ਤੇ ਉਹਦਾ ਘਾਟਾ ਨਹੀਂ ਪੂਰਾ ਹੁੰਦਾ ਤੇ ਇਹ ਤਾਂ ਸਮਝ ਲਓ ਪੂਰਾ ਟੱਬਰ ਮਾਰਨ ਵਾਲੀ ਗੱਲ ਆ ਜੀ ਤਾਰੇ ਤੋਂ ਪਾਣੀ ਕੱਢਣ ਤੇ ਵੀ ਕਿੰਨਾ ਟਾਈਮ ਲੱਗਣਾ ਕਿੰਨਾ ਪੈਸਾ ਲੱਗਣਾ ਪਾਜੀ ਇਹ ਆਪਾਂ ਤੇ ਇੱਕ ਨੋਰਮਲ ਆਪਣੀ ਪਿੰਡ ਦੀ ਗੱਲ ਕਰਨੀ ਇਹਦੀ 100 150 ਏਕੜ ਜ਼ਮੀਨ ਪਾਣੀ ਦੇ ਹੇਠਾਂ ਆ ਤੇ ਜੇ ਅਹੀਂ ਇਹੋ ਕੱਢਣਾ ਹੋਏ ਤੇ ਮੈਨੂੰ ਲੱਗਦਾ ਵੀ 10 ਲੱਖ ਤੋਂ ਉੱਤੇ ਖਰਚਾ ਹੋਣਾ ਤੇ ਅਸੀਂ ਇਹ ਸਰਕਾਰ ਨੂੰ ਤੇ ਸਾਡੇ ਜਿਹੜੇ ਨਮਾਇਦੇ ਆ ਉਹਨਾਂ ਨੇ ਕਿਸੇ ਨੇ ਵੀ ਨਹੀਂ ਗੱਲ ਸੁਣੀ ਜਿਹੜੇ ਇੱਥੋਂ ਦੇ ਆ ਨਾ ਕਿਸੇ ਨੇ ਆ ਕੇ ਵੇਖਿਆ ਉਹ ਤਾਂ ਜਾਣਦੇ ਆ ਤੁਸੀਂ ਆ ਉੱਤੇ ਬੰਨ ਤੇ ਖਲੋਗੇ ਫੋਟੋਆਂ ਖਿੱਚਾ ਕੇ ਚੱਲ ਜਾਂਦੇ ਆ ਵੀ ਠੀਕ ਆ ਜੀ ਤੜੀ ਹੈਲਪ ਕਰਦੇ ਆ ਪਰ ਕਿਸੇ ਨੇ ਅੱਗੇ ਆ ਕੇ ਵੇਖਿਆ ਨਹੀਂ ਵੀ ਕਿੰਨੀ ਕੇਦ ਦੀ ਫਸਲ ਡੁੱਬੀ ਆ ਕਿੰਨੀਆਂ ਜ਼ਮੀਨਾਂ ਰੁੜ ਗਈਆਂ ਵਾ ਕਿਸੇ ਨੇ ਉਹ ਦਰਿਆ ਪੱਕੇ ਕਰਨ ਵਾਸਤੇ ਨਹੀਂ ਕਿਸੇ ਨੇ ਸੁਣਿਆ ਜੇ ਕਿਸਦਾ ਹੁੰਦਾ ਪੱਕਾ ਤੇ ਉਹ ਸਪਾਰਸ਼ੀ ਹੁੰਦਾ ਜੇ ਉਹਦੀ ਬਣ ਜਾਂਦੀ ਆ ਜਿਹਦੀ ਅਪਰੋਚ ਹੈਗੀ ਦੂਜੇ ਨੂੰ ਤੇ ਗਰੀਬ ਬੰਦੇ ਨੂੰ ਮਾਤਰ ਨੂੰ ਤਾਂ ਕਿਸੇ ਨੂੰ ਪੁੱਛਦੇ ਹੀ ਨਹੀਂ ਕਈਆਂ ਦੀ ਤਾਂ ਸਾਰੀ ਸਾਰੀ ਜ਼ਮੀਨ ਰੁੜ ਗਈ ਹੋਈ ਆ ਜੀ ਬਲਰਾਜ ਸਿੰਘ ਜੀ ਭਾਜੀ ਜਿਹੜਾ ਪਾਣੀ ਆ ਪਾਣੀ ਵੇਖੋ ਕਿੰਨਾ ਜੀਲਾ ਹੋ ਗਿਆ ਦਾ ਇਹਦੇ ਨਾਲ ਫਸਲ ਨੂੰ ਕਿੰਨਾ ਕਿ ਨੁਕਸਾਨ ਪਹੁੰਚਣਾ ਤੇ ਔਰ ਜ਼ਮੀਨੀ ਪਾਣੀ ਨੂੰ ਕਿੰਨਾ ਕਿ ਨੁਕਸਾਨ ਪਹੁੰਚੇਗਾ ਵੀਰ ਜੀ ਜੇ ਸਮਝੀਏ ਤੇ ਫਸਲ ਨੂੰ ਤਾਂ 100% ਹੀ ਨੁਕਸਾਨ ਆ ਜੇ ਪਾਣੀ ਨਾ ਨਿਕਲੇ ਤੇ ਤੇ ਜ਼ਮੀਨ ਵਾਲੇ ਪਾਣੀ ਤੇ ਵੈਸੇ ਸਾਡੇ ਖਰਾਬ ਹੋ ਗਏ ਪੀਣ ਵਾਲੇ ਤੇ ਪੀਣ ਵਾਲੇ ਤੇ ਪੈਸੇ ਪਾਣੀ ਇਧਰ ਪੀਣ ਵਾਲੇ ਨੂੰ ਡੰਗਾਈ ਵਾਲੇ ਬੋਰ ਜੀ ਕੋਲ ਰਾਇਆ ਤੇ ਉਥੋਂ ਪਾਣੀ ਪੀਂਦੇ ਸਾਰਾ ਪਿੰਡ ਇਕੱਠੇ ਹੋ ਗਿਆ ਤੇ ਫਸਲਾਂ ਉਹ ਵੀ 30% ਖਤਮ ਹੋ ਗਈਆਂ ਜਿਹੜੀ ਫਸਲ ਰਹਿੰਦੀ ਆ ਉਹ ਵੀ ਕਿਨਾਂ ਦਾ ਸਰਕਾਰ ਤੇ ਆਸ ਵੀ ਚਲੋ ਸਾਨੂੰ ਜੇ ਕੋਈ ਪੈਸਾ ਤੇ ਲਾ ਦੇਵੇ ਤੇ ਪਾਣੀ ਅਸੀਂ ਕੱਢ ਸਕੀ ਆ 100 ਕਿਲੇ ਦਾ 100 150 ਕਿਲਾ ਇਸ ਜ਼ਮੀਨ ਜਿਹੜੀ ਹੈਗੀ ਆ ਤੇ ਹੁਣ ਉਹ ਸਿਰਫ ਇੱਕ ਨੂੰ ਖਾਲ ਸਾਈਡ ਤੇ ਮੜੀ ਜੀ ਕਿਨਾਂ ਆਸ ਆ ਕਿ ਉਹਨਾਂ ਕਿਹਾ ਵੀ ਤੁਹ ਦਰਿਆज ਤੋਂ ਪਾਜੀ ਘਨ ਘੜੋ ਘੜ ਹੋਣਾ 25 ਕਿਲੇ ਹੋਣਾ ਇਥੋਂ 25 30 ਕਿਲੇ ਇੱਥੇ ਜਿੱਥੇ ਆਪਾਂ ਖਲੋਤੇ ਇੰਨਾ ਹੈਗਾ ਦਰਿਆ ਨੇ ਵੀ ਨੁਕਸਾਨ ਪਾਇਆ ਜ਼ਮੀਨ ਕੁਛ ਵਿੱਚ ਬਹੁਤ ਜ਼ਿਆਦਾ ਜੀ ਨੁਕਸਾਨ ਲੋਕਾਂ ਦਾ ਪਪੂਲਰ ਲੱਗਾ ਸੀ ਤਿਆਰ ਪਪੂਲਰ ਵੱਡਣ ਵਾਲਾ ਸੀਗਾ ਉਹ ਖਤਮ ਹੋ ਗਿਆ ਗੰਨੇ ਲੱਗੇ ਮੇਰਾ ਆਪਣਾ ਖੋਦਾ 12 ਖੇਤ ਮੇਰੇ ਜ਼ਮੀਨ ਦੇ ਸੀ ਦੋ ਜਿੱਤੂ ਆਪਣੇ ਸੀ ਬਾਕੀ ਮੇਰੇ ਠੇਕੇ ਦੇ ਸੀ ਤੇ ਦੋ ਕਿਲੇ ਮੇਰਾ ਪਪੂਲਰ ਰੋਡ ਕਿ ਲੈ ਗਿਆ ਜੀ ਤੇ ਕਿਲਾ ਡੇਡ ਕਿਲਾ ਲਾਗੂ ਕੁਮਾਦੀ ਪੁੱਟ ਕੇ ਲੈ ਗਿਆ ਜ਼ਮੀਨ ਸਾਰਾ ਦਰਿਆ ਹੀ ਲੈ ਗਿਆ ਜੀ ਇੰਨਾ ਨੁਕਸਾਨ ਹੋ ਗਿਆ ਜੀ ਕੀ ਤੇ ਮੈਂ ਜਾ ਕੇ ਮੰਡੀ ਤੇ ਜਾ ਕੇ ਕਾਸੀ ਕਮਾਵਾਂ ਪਰ ਇਹ ਤੇ ਸਾਰਾ ਕੁਝ ਮਿੱਟੀ ਹੋ ਗਿਆ ਵੀਰ ਜੀ ਇਹ ਸਮਝੋ ਵੀ ਸਾਰੀ ਸਾਡੀਆਂ ਆਸਾਂ ਹੀ ਇਹਨਾਂ ਦੇ ਉੱਤੇ ਫਸਲਾਂ ਤੇ ਹੋਰ ਸਾਡਾ ਕੋਈ ਕਾਰੋਬਾਰੀਆ ਨਹੀਂਗਾ ਕੋਈ ਵੀ ਆਪਾਂ ਕੋਈ ਪ੍ਰੋਗਰਾਮ ਕਰਨਾ ਧੀ ਭਾਂਦਾ ਵਿਆਹ ਕਰਨਾ ਕੋਈ ਪ੍ਰੋਗਰਾਮ ਕਰਨਾ ਸਾਰੀਆਂ ਆਸਾਂ ਸਾਡੀਆਂ ਇਹਦੇ ਉੱਤੇ ਆ ਤੁਸੀਂ ਹੱਬ ਲਓ ਵੀ 23 ਚ ਵਿਹੜ ਆਇਆ ਸੀ ਤੇ 23 ਵਾਲਾ ਮਹਾ ਪਾਣੀ ਸੁੱਕਾ ਤੇ ਫਸਲਾਂ ਪੁਸਲਾਂ ਆਪਣੀਆਂ ਪੱਧਰ ਜਮੀਨਾ ਪੱਧਰੀਆਂ ਕੀਤੀਆਂ ਤੇ ਆ ਗੰਨਾ ਲਾਇਆ ਤੇ ਹੁਣ ਵੇਖੋ ਗੰਨਾ ਵੀ 25 ਆ ਕੇ ਖਤਮ ਹੋ ਗਿਆ ਸਾਰਾ ਰਹਿ ਕੀ ਗਿਆ ਜੀ 23 ਤੋਂ ਬਾਅਦ ਹੁਣ ਇਕੱਠਾ ਇਹੋ 25 ਚ ਹੋਈ ਫਸਲ ਜਿਹੜੀ ਹੋਈ ਹੈ ਕਿਉ ਇਸ ਸਾਲ ਦਾ ਪਾਣੀ ਸੁੱਕਾ ਜਿਧ ਮੁੜ ਕੇ ਆ ਕਮਾਦ ਲਾਇਆ ਤੇ ਕਮਾਦ ਵੀ ਫੇਰ ਡੁੱਬ ਗਿਆ ਜੀ ਹੁਣ ਫੇਰ ਕਿਸਾਨ ਨੂੰ 2 ਸਾਲ ਢਿੱਕਣਾ ਫੇਰ ਢਿੱਕਣਾ ਪੈਣਾ ਜੀ ਪਾਣੀ ਪਾਣੀ ਹੈ ਪਾਣੀ ਨਿਕਲੇਗਾ ਬਾਕੀ ਸੇਮ ਪਈ ਜਾ ਰਹੀ ਹੈ ਸੇਮ ਨਾਲ ਪਾਣੀ ਹੋਰ ਵਧਦਾ ਜਾ ਰਿਹਾ ਵੀ ਜ਼ਮੀਨ ਚ ਸੇਮ ਪਈ ਸੇਮ ਪਈ ਜਾ ਰਹੀ ਹੈ ਬਹੁਤ ਜੀ ਔਖਾ ਤੁਸੀਂ ਕੀ ਦਸੀਏ ਵੀ ਕਿੰਦਾ ਦਿਨ ਦੇ ਆ ਕੱਢਣ ਅੱਜ ਦੇ ਖਾਦਾਂ ਦਵਾਈਆਂ ਨਾਲ ਤੇ ਲੱਖਾਂ ਰੁਪਏ ਸਿਰ ਤੇ ਚੜੇ ਨੇ ਧਾਰ ਲਾ ਲਾ ਕੇ ਤੇ ਫਸਲਾਂ ਨੂੰ ਪਾਲੀ ਦਾ ਤੇ ਕਿਹੜਾ ਕੋਲ ਨਹੀਂ ਬਚਤ ਹੁੰਦੀ ਕੋਈ ਅਸੀਂ ਚਲੋ ਉਸੇ ਵੇਲੇ ਮੌਕੇ ਚੁੱਕੇ ਲਾ ਲਈ ਕਿਸਾਨ ਇਹ ਫਸਲ ਦਾ ਧਿਆਨ ਰੱਖਦਾ ਹੈ ਪਰ ਜੇ ਫਸਲ ਸਾਹਮਣੇ ਡੁੱਬ ਜਾਂਦੀ ਹੈ ਜੀ ਰਾਤ ਦਿਨ ਲਾ ਕੇ ਪਾਣੀ ਲਾ ਲਾ ਕੇ ਪਹਿਲਾਂ ਜਦੋਂ ਫਸਲਾਂ ਤੋੜਨੀਆਂ ਪੀ ਰਾਤ ਦਿਨ ਇੱਕ ਕੀਤਾ ਸੀ ਫਸਲਾਂ ਤੋੜਨ ਵਾਸਤੇ ਆ ਤੁਸੀਂ ਵੇਖੋ ਕਮਾਤ ਬੱਜੇ ਪਏ ਨੇ ਸਾਡਾ ਹੁਣ ਲਾਸਟ ਵੀ ਕਮਾਤ ਬੱਜ ਗਿਆ ਜੇ ਖਾਦਾਂ ਦਵਾਈਆਂ ਦਾ ਕੰਮ ਬੱਗਿਆ ਬਹੁਣ ਅਸੀਂ ਚੱਲਾ ਮੇਲਚੇ ਖੜਨਾ ਹੈ ਪਰ ਉਹ ਵੀ ਹੁਣ ਖਤਮ ਹੋ ਗਿਆ ਜੀ